ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚੁੱਪ ਚੁੱਪ, ਹੁਣ ਚੁੱਪ ਕਰ ਜਾ। ਆਪਾਂ ਕੁੱਟਾਂਗੇ ਚੰਗਾ ਨਬੂ ਨੂੰ। ਚੰਗਾ ਬਾਹਰ ਦੀ ਹੈ ਜੋਤੂ ਦੇ, ਚੰਗਾ ਜੋਤੂ। ਆਪਾਂ ਬਾਰਾਂਗੇ ਨਬੂ ਦੇ, ਆਪਾਂ ਬਾਰਾਂਗੇ। ਛੱਡ ਦੇ ਸ਼ਨੂ, ਆਪਾਂ ਤੈਂ ਲਾਉਣੇ, ਛੱਡ ਦੇ ਬੁੱਗੂ। ਤੈਂ ਲਾਉਣੇ ਕੱਪੜਿਆਂ ਦੀ ਲੈ ਭੈਣ ਦੇ ਮਾਮੇ। ਲੈ ਜੋਤੂ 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 ਨਾ। ਬਸ ਰਹਿਣ ਦੇ, ਅਸੀਂ ਨਹੀਂ ਦਿਖਾਉਂਦੇ ਜੂਆਂ ਜਾਂ ਬੋਲਦੀ ਤਾਂ ਗੱਲ ਤਾਂ ਕਰਦੀ ਨਹੀਂ ਨਾ ਵੀ।
ਕੌਣ?
ਤਾਂ ਮਾਰਦੀ ਆਂ ਤੂੰ ਦੇ ਨਾਲ।
ਕਿੱਥੇ ਗੱਲ ਕਰਾਂ?
ਹਨਾ ਵੀ ਜੋਤੂ, ਤਾਂ ਕੁੱਟਾਂਗੇ ਅਸੀਂ ਤੈਨੂੰ, ਫੜ ਲੈ ਨਵ ਕੁਝ ਗਿਆ ਉਹ। ਹਨਾ ਜੋਤੂ, ਬਾਹਰ ਦੀ ਸੇ ਮਾਰੀ ਜਾਂਦੀ ਹੈ, ਹੈ ਮਾਰੀ ਜਾਂਦੀ ਹੈ, ਕਹਿ ਦੇ ਨਾ। ਕਹਿ ਕੋਈ ਨਾ, ਹੱਥ ਨਾ ਲਵਾਉਂ ਤੇਰੀ ਕਲਾਸ ਕਦੇ। ਕਹਿ ਦੇ ਜੋਤੂ, ਕਹਿ ਦੇ।
ਕੀ ਕਲਾਸ?
ਕਿਹਦੇ ਚ? ਉਹ ਚੱਕ, ਉਹ ਚੱਕ, ਉਹ ਚੱਕ, ਉਹ ਚੱਕ, ਉਹ ਚੱਕ। ਚਾਂਬਲ ਦੀਆਂ ਕਦੇ ਬਾਲਾ ਕਦੇ ਕਿ ਬਾਲਾ ਚਾਂਬਲੀ ਜਾਨੀ ਆ। ਇਹ ਉਹ ਆ ਕੀ ਆ? ਕੜਾ ਕਿੱਥੋਂ ਲਿਆਂਦਾ? ਆ ਕੜਾ ਜਿਹਾ ਕਿੱਥੋਂ ਲਿਆਂਦਾ ਬੁੱਗੂ?
ਵੈਸ਼ਨੂ ਦੇਵੀ ਤੋਂ ਲਿਆਂਦਾ ਸੀ।
ਵੈਸ਼ਨੋ ਦੇਵੀ ਤੋਂ ਲਿਆਂਦਾ ਸੀ। ਵੈਸ਼ਨੋ ਦੇਵੀ।
ਬਾਈਕਲ।
ਛੱਡ ਨਾ ਬੁੱਗੂ, ਤਾਂ ਲਾ ਦੇ ਕੱਪੜਿਆਂ ਦੀ।
ਛੱਡ ਰੱਖੇ।
ਹੂੰ।
ਉਹ ਚਲੇ।
ਇੰਨੀ ਇੰਨੀ ਨੀਵੀਂ ਨੀਵੀਂ ਤਾਂ ਨਹੀਂ ਪਾਇਆ ਜਾਣਾ ਬੁੱਗੂ ਮੇਰਾ ਸਿਰ। ਇਹ ਤਾਂ ਤੇਰੀ ਮੰਮੀ ਦੀ, ਇਹ ਨਾ ਉਹ ਕਰਨਾ ਬੂ, ਨਾ ਖਿਲਾਰਨਾ ਕੁਛ ਵੀ। ਇਹ ਤੇਰੀ ਮੰਮੀ ਦੇ ਆ, ਵੱਡੀ ਦੇ। ਆਪਾਂ ਝਾੜੂ ਕਿੱਥੇ ਲਾਉਣੇ ਆ ਜੋਤੂ ਹੁਣ? ਕਿੱਥੇ ਲਾਉਣੇ ਆਪਾਂ ਝਾੜੂ? ਦਿਖਾਈ ਕੀ ਕਰਦੀ ਆ, ਦੇਖਾਂ। ਦਿਖਾਈ ਜੋਤੂ। ਇੱਧਰ ਲਾ ਦੇ, ਇੱਧਰ, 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 ਇੱਥੇ ਲਾ ਦੇ।
ਚੱਪਲਾਂ ਪਰੇ ਕਰ।
ਚੱਪਲਾਂ ਪਰੇ ਕਰ ਲੂ, ਛਿੱਪੀ ਵਾਲੇ ਕਮਰੇ ਚ ਕੱਢ ਲਿਆ ਜਾ। ਜਾ ਛਿੱਪੀ ਵਾਲੇ ਕਮਰੇ ਚ ਕੱਢ ਕੇ ਲਿਆ ਪਹਿਲਾਂ। ਅੰਦਰ, ਅੰਦਰ ਪਹਿਲਾਂ ਫਰਸ਼ ਵਾਲੇ ਕਮਰੇ ਚ ਕੱਢ ਕੇ ਲਿਆ। ਹੈਂ? ਝਾੜੂ ਖੜਾ ਨਹੀਂ ਕਰ ਦਿੰਦੇ। ਐਂ ਕਰਕੇ ਨਾ, ਐਂ ਕਰਕੇ ਨਾ ਚੰਗੀ ਤਰ੍ਹਾਂ, ਐਂ ਕਰਕੇ, ਐਂ, ਐਂ, ਐਂ ਕਰਕੇ, ਐਂ, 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 ਐਂ ਅੰਦਰੋਂ ਕੱਢ ਕੇ ਲਿਆ, ਐਂ ਜਾ ਛਿੱਪੀ ਵਾਲੇ ਕਮਰੇ ਚ। ਹੁਣ ਕਹ ਝਾੜੂ ਕੱਢਣਾ ਗਾ ਮੈਂ, ਜਾ ਭੱਜ। ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ, ਝਾੜੂ ਕੱਢ ਲੈ। ਕੱਢ ਲਿਆਵੇਂਗਾ? ਹੈਂ, ਨਹੀਂ।
ਛੁੱਪੀ ਦਾ ਉਹਨੂੰ।
ਚੰਗਾ, ਉੱਥੋਂ ਕੱਢ ਲੈ ਜਿੱਥੋਂ ਬੂਨਾ ਬੰਨੀ ਪਈ ਸੀ ਆਪਣੀ, ਉੱਥੋਂ ਕੱਢ ਲੈ। ਇੱਥੋਂ ਆਸ, ਇੱਥੋਂ ਇੱਥੋਂ ਦੇਖੀ, ਇੱਥੇ ਬੰਨੀ ਸੀ, ਇੱਥੇ, ਇੱਥੋਂ ਕਟਿੰਗ ਕਰ ਦੇ ਮਿੰਗਣਾ। ਲਾ ਦੋ, ਲਾ ਦੋ, ਲਾ ਦੋ ਝਾੜੂ, ਲਾ ਦੋ, ਲਾ ਦੋ, ਲਾ ਦੋ, ਲਾ ਦੋ, ਲਾ ਦੇ, ਲਾ ਦੇ, ਲਾ ਦੇ, ਲਾ ਦੇ। ਦੇਖ ਨਵੂ ਕਿੰਨੀ ਸਿਆਣੀ ਹੈ ਜੋਤੂ, ਦੇਖ ਝਾੜੂ ਲੱਗੀ ਜਾਂਦਾ, ਆ ਦੇਖ, ਆ ਦੇਖ।
ਤਾਂ ਫਿਰ ਮੈਂ 25ਵੀਂ ਵਾਰ ਲਾਉਣੀ ਆ ਇੱਕ ਦਿਨ ਚ 24 ਘੰਟੇ।
ਲਾਇਆ ਵੀ ਹੈ ਕਦੇ ਕਦੇ, ਕਹੀਂ ਨਵੂ ਜੋਤੂ।
ਲਾਇਆ ਵੀ ਆ।
ਆਹੋ, ਲਾਇਆ ਵੀ ਹੈ ਕਦੇ ਕਦੇ, ਸੁਪਨੇ 'ਚ ਹੀ ਲਾਉਣੀ ਹੈ।
ਚੁੱਪ ਨਹੀਂ।
ਆਹੋ, ਸੁਪਨੇ 'ਚ ਹੀ ਲਾਉਣੀ ਹੈ ਕਦੇ।
ਅੱਛਾ, ਮੈਂ ਸੁਪਨੇ ਚ ਲਾਉਣੀ ਆ, ਫੜਾ ਦੇ ਮੈਨੂੰ। ਆ ਦੇਖੀ, ਰੀਅਲ ਚ ਲਾਉਣੀ ਆ, ਰੀਅਲ ਚ ਲਾਉਣੀ ਆ ਬਸ। ਬਾਏ, ਜਾਓ ਭੱਜ ਉੱਡੀ ਤੁਸੀਂ।
ਨਾ ਨਬੂ, ਨਾ ਨਾ ਨਬੂ, ਹਾਂ ਨਾ ਛੇੜਾ।
55, 5 ਮਿੰਟ ਰਹਿ ਗਏ 6 ਵਜੇ ਨੂੰ। ਹੈਂ, 6 ਵਜੇ ਚ?
ਪਤਾ ਨਹੀਂ। ਲਾਤਾ ਝਾੜੂ?
3 ਵਜੇ ਚ, 3 ਵਜੇ ਚ, 3 ਵਜੇ।
ਠੀਕ ਹੈ ਜੀ। ਹੁਣ ਕੂੜਾ ਸਿੱਟ ਕੇ ਆਓ ਬਈ। ਠੀਕ ਆਉਂਗੇ ਕੂੜਾ ਹੈ?
ਖਰਚਾ ਪਹਿਲਾਂ ਮੈਨੂੰ ਬਾਹਰ ਕਿੱਥੇ ਲਾਉਂਦੇ ਜੀ ਫੋਟੋ ਪਾਉਣੀ। ਟੀਹਿਲ।
ਕਾ ਝਾੜੂ ਲਾਉਣੇ ਆ ਜੀ ਅਸੀਂ, ਕਿ ਤੁਸੀਂ ਲਾਉਣੇ ਹੁੰਦੇ ਹੋ ਕਦੇ? ਕਹਿ ਦੇ ਜੱਤੂ, ਜੱਤੂ ਕਹਿ ਦੇ, ਕਹ ਤੁਸੀਂ ਝਾੜੂ ਲਾਉਣੇ ਆ?
ਮੰਜੇ
ਅਸੀਂ ਲਾਉਣੇ ਆ ਕਦੇ ਝਾੜੂ।
ਅਸੀਂ ਤਾਂ ਵਧੀਆ ਲਾਉਂਦੇ ਨੇ।
ਅਸੀਂ ਤਾਂ ਵਧੀਆ ਲਾਉਣੇ ਆ ਝਾੜੂ। ਕਹ ਤੁਸੀਂ ਵੀ ਲਾਉਣੇ ਆ ਕਦੇ? ਪੁੱਛੀ ਕਿ ਲਾਉਣੇ ਆ ਤੁਸੀਂ? ਪੁੱਛੀ ਕਿ ਲਾਉਣੇ ਆ ਤੂੰ ਝਾੜੂ?
ਤੂੰ ਨਾ ਲੈ ਕੇ ਛਾੜੀ ਤੂੰ।
ਨਾ ਤੂੰ ਨਾ ਦੇਖ ਸਾਡੀ ਵੀਡੀਓ ਨਾਲੇ, ਤੂੰ ਨਾ ਦੇਖ ਸਾਡੀ ਵੀਡੀਓ, ਇਹ ਤਾਂ ਮੇਰੀ ਤੇ ਜੱਤੂ ਦੀ ਵੀਡੀਓ ਨਾ ਵੀ ਜੱਤੂ। ਆਹੋ।
ਮੇਰੀ ਵੀ ਆ। ਹਾਂ ਸੀ ਮੈਂ।
ਇਹ ਛੱਡੀ ਆ ਵੀਰੋ, ਮੈਂ ਤਾਂ ਝਾੜੂ ਮਾਰੂ।
ਮੈਂ ਤੇ ਮੈਂ ਮਾਰੇ ਦੀ ਝਾੜੂ। ਹਾਂ, ਝਾੜੂ ਹੀ ਲਾ ਕੇ ਦਿਖਾ ਦੇ ਤੂੰ ਮੇਰੇ।
ਲਾ ਦੂੰਗੀ ਮੈਂ ਤਾਂ।
ਲਾ ਦੀ, ਮੈਂ ਤਾਂ ਜਾਨੀ ਆ, ਤੂੰ ਆਈ ਤੂੰ ਸਾਡੇ ਘਰੇ।
ਆਉਂਗੀ ਮੈਂ ਤਾਂ ਤੁਹਾਡੇ।
ਕਹੇ ਇਹ ਵੀ ਮੇਰੀ ਮੰਮੀ ਦਾ ਘਰ ਆ।
ਇਹ ਵੀ ਮੰਮੀ ਦਾ ਘਰ।
ਕਿਵੇਂ ਆਏਗੀ?
ਆਹੋ।
ਇਹ ਮੰਮੀ ਦਾ ਘਰ ਹੈ।
ਕਿਵੇਂ ਆਏਗੀ?
ਆਹੋ।
ਉਹ ਕਿਹਦੀਆਂ ਚੂੜੀਆਂ ਨੇ?
ਉਹ ਵੱਡੀ ਮੰਮੀ ਦੀਆਂ।
ਉਹ ਵੱਡੀ ਮੰਮੀ ਮੇਰੀ, ਮੇਰੀ ਵੱਡੀ ਮੰਮੀ।
ਹਾਂ, ਵੱਡੀ ਦੀਆਂ ਨੇ ਉਹ।
ਮੈਂ ਵੀ ਤੇਰੇ ਇੱਧਰ ਵੀ ਝਾੜੂ ਮਾਰੂ।
ਆਹੋ, ਵੱਡੀ ਦੀਆਂ ਨੇ ਕਹਦੇ ਉਧਰ।
ਉਹ ਤਾਂ ਵੱਡੀ ਵਾਲੀਆਂ ਨੇ।
ਹੂੰ।
ਚਾਂਦੀਆਂ ਦੀ।
ਆਹੋ।
ਚਾਂਦੀ।
ਬਸ ਜੋਤੂ, ਲੱਗ ਗਿਆ ਝਾੜੂ?
ਲੱਗਿਆ ਨਹੀਂ ਹੈਗਾ।
ਲੱਗਿਆ ਨਹੀਂ ਹੈਗਾ ਹਲੇ? ਕਿੰਨਾ ਕੁ ਰਹਿ ਗਿਆ?
ਪਾਣੀ ਭਰ ਗਿਆ ਹੈ।
ਪਾਣੀ ਭਰ ਗਿਆ?
ਉਹ ਦੇਖ, ਭਰਿਆ ਨਹੀਂ ਹੈਗਾ।
ਤੇ ਉਧਰ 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 ਵੀ ਕੱਢ ਲਾ, ਡੋਲੂ ਵੱਲੋਂ ਵੀ ਕੱਢ ਲਾ, ਡੋਲੂ ਵੱਲੋਂ ਵੀ। ਆਏ ਆਏ ਸਿਆਣਾ ਹੈਗਾ ਮੁੰਡਾ। ਬਸ ਨਿਕਲ ਗਿਆ? ਲੱਗੀ ਢੇਰੀ?
ਨਿਕਲਿਆ ਨਹੀਂ ਹੈਗਾ।
ਨਿਕਲਿਆ ਨਹੀਂਗਾ, ਫਿਰ ਸਮਾਰ ਕੇ ਲਾ ਨਾ, ਉਧਰੋਂ ਵੀ ਕੱਢ।
ਕੱਢ।
ਜੀ ਮੌਸਮ ਅੱਜ ਫਿਰ ਬਹੁਤ ਜ਼ਿਆਦਾ ਖਰਾਬ ਹੋਣ ਲੱਗਿਆ, ਬੱਦਲ ਬਹੁਤ ਜ਼ਿਆਦਾ ਹੋ ਰਹੇ ਨੇ।
ਬੇਬੇ।
ਅਸੀਂ ਲਾਈ ਜਾਂਦੇ ਸੀ ਕੱਪੜਿਆਂ ਦੀ ਤੈਅ, ਧੋਤੇ ਸੀਗੇ, ਕੱਪੜਿਆਂ ਦੀ ਤੈਅ ਲਾ ਲਈਏ।
ਹੁਣ
ਉਹ ਛੋਟਾ ਬੱਚਾ ਲਾਉਂਦਾ ਝਾੜੂ, ਇਹ ਕਹਿੰਦੀ ਮੈਂ ਝਾੜੂ ਲਾਉਣਾ ਗਾ। ਫੜਾ ਤਾਂ ਫਿਰ ਮੈਂ ਝਾੜੂ, ਮੈਂ ਕਿਹਾ ਲਾਓ ਫਿਰ। ਜੋਤੂ ਦੇਖੀ, ਜੋਤੂ ਸਾਰਿਆਂ ਨੂੰ ਹੈਲੋ ਹਾਈ ਕਰ ਦੇ, ਸਤਿ ਸ਼੍ਰੀ ਅਕਾਲ ਜੀ ਕਹਿ। ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਹਦੇ, ਹੱਥ ਜੋੜ ਕੇ। ਕਹਿ ਸਤਿ ਸ਼੍ਰੀ ਅਕਾਲ ਜੀ, ਕਹੀਂ। ਸਤਿ ਸ਼੍ਰੀ ਅਕਾਲ ਜੀ ਕਹਦੇ।
ਪਹਿਲਾਂ ਮੈਨੂੰ ਝਾੜੂ ਮਾਰ ਲੈਣ ਦੇ।
ਝਾੜੂ ਮਾਰ ਲੈਣ ਦੇ, ਫਿਰ ਬੁਲਾਵੇਂਗੀ ਸਤਿ ਸ਼੍ਰੀ ਅਕਾਲ? ਅੱਛਾ, ਕਿੰਨਾ ਕੁ ਰਹਿ ਗਿਆ ਹੁਣ ਝਾੜੂ?
ਪਹਿਲਾਂ ਮੈਨੂੰ ਕੱਢ ਲੈਣ ਦੇ।
ਦੇਖੋ ਜੀ, ਝਾੜੂ ਲਾਈ ਜਾਂਦੀ ਹੈ ਇਹ ਤੇ ਪਤਾ ਨਹੀਂ ਕਿੱਧਰ ਨੂੰ। ਕੱਢ ਲਿਆ ਝਾੜੂ?
ਕੱਢ ਲਿਆ।
ਅੱਛਾ ਜੀ।
ਹੁਣ ਕੰਮ ਆ ਗਿਆ ਹੁਣ।
ਆ ਗਿਆ ਕੰਮ ਕਰਨਾ। ਉਧਰ ਭਾਂਡਿਆਂ ਵੰਨੀ ਨਾ ਲਿਆ, ਉਹ ਤਾਂ ਧੋਤੇ ਹੋਏ ਨੇ ਭਾਂਡੇ, ਉਹਨਾਂ ਤੇ ਗਰਦਾ ਪਾ ਦੇਂਗਾ ਤੂੰ। ਇੱਧਰ ਨਹੀਂ ਲਿਆਉਂਦੇ ਹੁੰਦੇ ਮੁੜ ਕੇ, ਉਧਰ ਲੈ ਕੇ ਜਾ ਬਾਹਰ ਕੂੜਾ। ਕੂੜਾ ਬਾਹਰੇ ਕੱਢ, ਉਧਰ ਲੈ ਕੇ ਜਾ।
ਲੈ।
ਹੁਣ ਸਤਿ ਸ਼੍ਰੀ ਅਕਾਲ ਕਰ ਦੇ ਸਾਰਿਆਂ ਨੂੰ।
ਖੱਜਾ।
ਕਹਿ ਸਤਿ ਸ਼੍ਰੀ ਅਕਾਲ ਜੀ।
ਆ ਦੇਖ।
ਕੋਈ ਨਾ, ਫਿਰ ਕਰ ਲਈਂ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਸਾਰਿਆਂ ਨੂੰ।
ਮੈਂ
ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਦੇ, ਫਿਰ ਸਾਰੇ ਕਹਿਣਗੇ ਵੀ ਸਿਆਣੀ ਹੈ ਜੋਤੂ ਤਾਂ। ਸਤਿ ਸ਼੍ਰੀ ਅਕਾਲ ਕਰ ਦੇ ਸਾਰਿਆਂ ਨੂੰ।
ਆ ਰੱਖਿਆ।
ਕਹਿ ਦੇ, ਕਹਿ ਹੱਥ ਜੋੜ ਕੇ ਕਹਿ ਦੇ, ਕਿ ਸਤਿ ਸ਼੍ਰੀ ਅਕਾਲ ਜੀ ਕਹਿ ਦੇ, ਕਹਿ ਦੇ।
ਆਪਣੀ ਮੁੰਨੂ।
ਆਪਣੀ ਮੁੰਨੂ ਤਾਂ ਖੜੀ ਹੈ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਬੁਲਾ ਦੇ। ਬੁਲਾਉਂਦੀ ਨਹੀਂ? ਬਸ ਫਿਰ ਤੇਰੇ ਨਾਲ ਕੱਟ ਹੀ ਕਰ ਦੇਣਗੇ ਸਾਰੇ, ਤੈਨੂੰ ਕਿਸੇ ਨੇ ਨਹੀਂ ਬੁਲਾਉਣਾ। ਕਹਿ ਸਤਿ ਸ਼੍ਰੀ ਅਕਾਲ ਕਹਦੇ।
ਬੁਲਾ ਦੇ, ਬੁਲਾ ਦੇ ਸਤਿ ਸ਼੍ਰੀ ਅਕਾਲ।
ਪਹਿਲਾਂ ਮੈਂ ਝਾੜੂ ਮਾਰਨਾ।
ਇਹ ਤਾਂ ਕਹਿੰਦੀ ਪਹਿਲਾਂ ਮੈਂ ਝਾੜੂ ਮਾਰੂੰਗੀ, ਫੇਰ ਸਤਿ ਸ਼੍ਰੀ ਅਕਾਲ ਬੁਲਾਉਂਗੀ ਸਾਰਿਆਂ ਨੂੰ।